ਪਟਿਆਲਾ ਪੁਲਿਸ ਵੱਲੋਂ aam aadmi party ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੇ ਖਿਲਾਫ ਵੱਖ-ਵੱਖ ਮਸਲਿਆਂ ਦੇ ਵਿੱਚ ਕੇਸ ਰਜਿਸਟਰਡ ਕੀਤਾ ਹੈ। ਉਹਨਾਂ ਦੇ ਪਰਿਵਾਰ ਵੱਲੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ। ਹਾਈ ਕੋਰਟ ਦੇ ਵਿੱਚ ਕਿਉਂ ਪਰਿਵਾਰ ਗਏ ਹੈਗੇ ਨੇ, ਇਸ ਬਾਬਤ ਅਸੀਂ ਗੱਲਬਾਤ ਕਰਾਂਗੇ ਐਡਵੋਕੇਟ ਵਿਕਰਮਜੀਤ ਸਿੰਘ ਭੁੱਲਰ ਹੋਣਾ ਦੇ ਨਾਲ। ਭੁੱਲਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you ਭਾਜੀ, thank you ਜੀ।
ਇਹ ਜਿਹੜਾ ਪਰਿਵਾਰ ਵਾ, ਜਾਂ ਇਹ ਪਰਿਵਾਰ ਹਾਈ ਕੋਰਟ ਦੇ ਵਿੱਚ ਗਏ ਨੇ ਕਿ ਜਾਂ ਖੁਦ ਹਰਮੀਤ ਸਿੰਘ ਪਠਾਨਮਾਜਰਾ ਹੋਣਾ ਨੇ ਕੋਈ ਪਟੀਸ਼ਨ ਪਾਈ ਹੈ ਜੀ?
ਭਾਜੀ, ਇਹ ਇਹਨਾਂ ਦੀ ਵਾਈਫ ਨੇ ਸਿਮਰਨਜੀਤ ਕੌਰ, ਵਾਈਫ ਆਫ ਹਰਮੀਤ ਸਿੰਘ, ਇਹਨਾਂ ਨੇ C R W P ਅਠਾਨਵੇਂ ਬਿਆਲੀ ਆਫ ਦੋ ਹਜ਼ਾਰ ਪੱਚੀ ਅੱਜ ਹਾਈ ਕੋਰਟ 'ਚ ਸੁਣਵਾਈ ਹੋਈ ਸੀ ਜਸਟਿਸ ਦਹੀਆ ਦੀ ਕੋਰਟ 'ਚ।
ਜੀ। ਜੀ
ਇਹਦੇ ਵਿੱਚ state of Punjab, D G P Punjab ਤੇ ਐਸਐਸਪੀ ਪਟਿਆਲਾ ਨੂੰ ਪਾਰਟੀ ਬਣਾਇਆ ਗਿਆ ਸੀ।
ਜੀ।
ਇਹਦੇ ਵਿੱਚ ਉਹਨਾਂ ਨੇ ਤਿੰਨ ਪ੍ਰੇਅਰ ਮੰਗੀਆਂ ਸੀ ਜੀ।
ਜੀ।
ਇੱਕ ਤਾਂ ਉਹਨਾਂ ਦੇ ਸੀ ਵੀ ਜਿਹੜਾ ਫੈਮਿਲੀ ਹੈ ਤੇ ਡਿਸਟੈਂਟ ਰਿਲੇਟਿਵਸ ਨੇ, ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹ ਰੋਕਿਆ ਜਾਵੇ।
ਅੱਛਾ ਜੀ। ਜੀ।
ਸੈਕੰਡ ਪ੍ਰੇਅਰ ਇਹਨਾਂ ਦੀ ਸੀਗੀ ਜੀ, ਜਿਹੜਾ ਐਨਕਾਊਂਟਰ ਸਪੈਸ਼ਲਿਸਟ ਲਾਇਆ ਗਿਆ ਹੈ, ਇਹਨਾਂ ਦੇ ਪਿੱਛੇ ਵੀ ਮੇਰੇ ਹਸਬੈਂਡ the life and Liberty ਨੂੰ ਖਤਰਾ ਹੈ।
ਜੀ। ਜੀ।
ਤੇ ਤੀਜੀ ਪ੍ਰੇਅਰ ਸਾਡੀ ਸੀ ਜੀ, ਟਿਲ ਡੇਟ ਵੀ ਕਿੰਨੀਆਂ ਐਫ ਆਈ ਆਰ ਦਰਜ ਨੇ, ਸਾਨੂੰ ਦੱਸਿਆ ਜਾਵੇ ਵੀ ਇਹ ਕਿੰਨੇ ਪਰਚਿਆਂ ਵਿੱਚ ਨਾਮਜ਼ਦ ਨੇ।
ਜੀ। ਜੀ।
ਤੇ ਉਹਦੇ ਵਿੱਚ ਫਿਰ ਇਸ ਗੱਲ ਤੋਂ ਜੱਜ ਸਾਹਿਬ ਨੇ ਸੈਟੀਸਫਾਈ ਹੁੰਦੇ ਹੋਏ ਪੰਜਾਬ ਸਟੇਟ ਲਈ ਰਿਪਲਾਈ ਤੇ ਰੱਖਿਆ ਜੀ, ਤੇਈ ਨੌ ਅਗਲੀ ਡੇਟ ਪਾਤੀ ਜੀ।
ਜੀ। ਜੀ। ਤੇ ਇਹਦੇ 'ਚ ਹੋਰ ਕਿਹੜੇ ਰਿਸ਼ਤੇਦਾਰ ਗਏ ਨੇ? ਜਿੱਦਾਂ ਇੱਕ ਤੇ ਐਮ ਐਲ ਏ ਦੀ ਪਤਨੀ ਗਏ ਨੇ, ਹੋਰ ਪਰਿਵਾਰ ਨੂੰ ਕਿਹੜੇ ਨੂੰ ਖਦਸ਼ਾ ਕਿ ਸਾਡਾ ਵੀ ਨੁਕਸਾਨ ਹੋ ਸਕਦਾ?
ਇਹਦੇ ਵਿੱਚ ਇੱਕ ਇਹਨਾਂ ਦਾ ਬੇਟਾ ਜੀ ਹਰਜਸ਼ਨਪ੍ਰੀਤ ਸਿੰਘ, ਇੱਕ ਇਹਨਾਂ ਦੇ ਰੁਪਿੰਦਰ ਕੌਰ ਨੇ, ਇਹਨਾਂ ਦੇ ਸਿਸਟਰ ਨੇ ਜੀ, ਮਤਲਬ ਐਮਐਲਏ ਸਾਹਿਬ ਦੀ ਸਾਲੀ ਨੇ, ਇੱਕ ਸਾਂਢੂ ਗੁਰਨਾਮ ਸਿੰਘ ਹੈ, ਇੱਕ ਉਹਨਾਂ ਦਾ ਬੇਟਾ ਜੀ ਅੰਮ੍ਰਿਤਪਾਲ।
ਜੀ। ਜੀ। ਜੀ।
ਤੇ ਇਹ ਦੋ ਫੈਮਲੀਆਂ ਵੱਲੋਂ ਮਤਲਬ ਇਹ ਦਾਇਰ ਕੀਤੀ ਗਈ ਹੈ, ਕਿਉਂਕਿ ਦੋਵਾਂ ਨੂੰ ਹੀ ਜ਼ਿਆਦਾ ਤੰਗ ਪਰੇਸ਼ਾਨ ਹੋ ਰਹੇ ਸੀ।
ਨਹੀਂ, ਇਹਨਾਂ ਦੇ ਜਿਹੜੇ ਪਰਿਵਾਰ ਜਿਹੜੇ ਇੱਕ ਤੇ ਚਲੋ ਇਹਨਾਂ ਦਾ ਪਰਿਵਾਰ ਹੋ ਗਿਆ ਜਿਹੜਾ ਇਹਨਾਂ ਦੀ ਪਤਨੀ ਤੇ ਬੇਟਾ, ਕੀ ਸਾਂਢੂ ਪਰਿਵਾਰ ਜਿਹੜਾ ਵਾ ਉਹ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਇਸ ਮਸਲੇ ਦੇ ਵਿੱਚ ਜਾਂ ਪੁਲਿਸ ਛਾਪੇਮਾਰੀ ਕਰ ਰਹੀ ਹੈ?
ਜੀ ਨਹੀਂ ਭਾਜੀ, ਅਜੇ ਉਹਨਾਂ ਦੇ ਛਾਪੇਮਾਰੀ ਹੋ ਰਹੀ ਆ ਤੇ ਡਿਸਟੈਂਟ ਐਫ ਆਈ ਆਰਸ ਚ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ। ਜਿਵੇਂ ਇੱਕ ਸੌ ਚੁਹੱਤਰ ਨੰਬਰ ਚ ਇਹਨਾਂ ਨੇ ਜਿਹੜੀ ਡਿਵੈਲਪਮੈਂਟ ਥੱਲੇ ਹੋਈ ਹੈ, ਇਹਨਾਂ ਨੇ ਇਹਨਾਂ ਦੇ ਅਰੈਸਟ ਵਾਰੰਟ ਲਏ ਨੇ ਸੋਲਾਂ ਬੰਦਿਆਂ ਦੇ ਹੋਰ, ਜਿਨ੍ਹਾਂ ਵਿੱਚ ਤਕਰੀਬਨ ਉਹਨਾਂ ਦੇ ਦੋਸਤ, ਮਿੱਤਰ, ਰਿਸ਼ਤੇਦਾਰ ਉਹ ਸਾਰੇ ਸ਼ਾਮਲ ਨੇ ਜੀ।
ਜੀ। ਜੀ। ਜੀ। ਨਹੀਂ, ਜਿਹੜੇ ਇਹਨਾਂ ਦੇ ਸਾਂਢੂ ਨੇ ਗੁਰਨਾਮ ਸਿੰਘ ਜਿਹੜੇ, ਉਹੀ ਨੇ ਜਿਹੜੇ ਕਹਿ ਰਹੇ ਕਿ ਹਰਿਆਣਾ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ?
ਜੀ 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 ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਜੀ ਗੁਰਨਾਮ ਸਿੰਘ।
ਉਹਨਾਂ ਨੂੰ ਵੀ ਨਾਮਜ਼ਦ ਕੀਤਾ ਗਿਆ ਕਿਸੇ ਕੇਸ ਦੇ ਵਿੱਚ ਕਿ ਨਹੀਂ ਹਲੇ?
ਉਹਨਾਂ ਨੂੰ ਇੱਕ ਸੌ ਨਹੀਂ ਕਰਤਾ ਜੀ, ਇੱਕ ਸੌ ਚੁਹੱਤਰ ਵਿੱਚ ਕਰਤਾ ਜੀ, ਗੁਰਨਾਮ ਸਿੰਘ ਸਨ of Sucha Singh.
ਇੱਕ ਸੌ ਚੁਹੱਤਰ ਕੀ ਐਫ ਆਈ ਆਰ ਜੀ ਉਹਦੇ ਚ?
ਇਹ ਸਿਵਲ ਲਾਈਨ 'ਚ ਹੈ ਜੀ, ਜਿਹੜੀ ਇਹਨਾਂ ਨੇ ਪਨਾਹ ਦੇ ਦਰ ਤੇ ਦਰਜ ਕੀਤੀ ਸੀ ਵੀ ਐਮਐਲਏ ਨੂੰ ਪਨਾਹ ਦਿੱਤੀ ਆ।
ਜੀ
ਇੱਕ ਇਹਨਾਂ ਨੇ ਛੇ ਸੌ ਚੌਂਹਠ ਨੰਬਰ ਜਿਹੜੀ ਸਦਰ ਕਰਨਾਲ ਦਰਜ ਹੋਈ ਆ, ਉਹਦੇ ਵਿੱਚ ਵੀ ਇਹ ਨਾਮਜ਼ਦ ਨੇ ਜੀ ਗੁਰਨਾਮ ਸਿੰਘ ਜੀ।
ਜੀ ਅੱਛਾ, ਤੇ ਨਹੀਂ ਇਹਨਾਂ ਦੇ ਪਰਿਵਾਰ ਵੱਲੋਂ ਹੋਰ ਕੀ ਕੁਝ ਕਿਹਾ ਗਿਆ? ਜਿਵੇਂ ਜ਼ਿਕਰ ਨਾ ਕਿ ਉਹਨਾਂ ਦੀ ਵਾਈਫ ਘਰ ਨੇ ਹਾਊਸ ਡਿਟੇਨ, ਉਹਨਾਂ ਨੂੰ ਅਰੈਸਟ ਜਾਂ ਡਿਟੇਨ ਕੀਤਾ ਗਿਆ, ਉਹ ਵੀ ਹਾਈ ਕੋਰਟ ਦੇ ਵਿੱਚ ਦੱਸਿਆ ਗਿਆ ਜੀ ਪਟੀਸ਼ਨ ਦੇ ਰੂਪ।
ਉਸੇ ਗਏ ਜੀ, ਉਸੇ ਗਰਾਊਂਡ ਤੇ ਗਏ ਆ ਜੀ ਵੀ ਇਹਨਾਂ ਦੇ ਇੱਕ ਤਾਂ ਉਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ, ਸਰਕਾਰੀ ਕੋਠੀ 'ਚ ਮਿਲ ਨਹੀਂ ਦਿੱਤਾ ਜਾਂਦਾ ਕਿਸੇ ਨੂੰ।
ਜੀ।
ਉਹਨਾਂ ਨੇ ਜਿਵੇਂ ਡਾਕਟਰੀ ਸਹੂਲਤਾਵਾਂ ਸੀ ਉਹ ਅੱਜ ਇਹਨਾਂ ਨੇ ਦੇਤੀਆਂ ਨੇ।
ਜੀ
ਤੇ ਸੈਕੰਡ ਐਂਗਲ ਤੇ ਇਹ ਹੈ ਵੀ ਜਿਹੜੀ ਰੇਡ ਹੋ ਰਹੀ ਹੈ ਉਹਦੇ ਵਿੱਚ ਕੋਈ ਕਦੇ ਕਿਸੇ ਰਿਲੇਟਿਵ ਦੇ ਕਿਸੇ ਰਿਲੇਟਿਵ ਦੇ ਹੋ ਰਹੀ ਆ, ਉਸ ਚੀਜ਼ ਨੂੰ ਪ੍ਰੋਟੈਕਟ ਕਰਨ ਲਈ ਜੀ ਜਿਵੇਂ ਇਹਨਾਂ ਦੀ ਸਰਕਾਰੀ ਰਿਹਾਇਸ਼ ਹੈ ਉਹ ਕੈਂਸਲ ਕਰਤੀ, ਸਾਨੂੰ ਪਤਾ ਲੱਗਾ ਜੀ, ਉਹਦੇ ਅਗੇਂਸਟ ਫਿਰ ਇਹ ਸਾਰਾ ਅਸੀਂ ਹਾਈ ਕੋਰਟ 'ਚ ਰਿਟ ਮੈਟਰ 'ਚ ਗਏ ਆ ਜੀ।
ਜੀ ਜੀ ਜੀ। ਨਹੀਂ, ਸਰਕਾਰੀ ਜਿਹੜੀ ਰਿਹਾਇਸ਼ ਉਹ ਤਾਂ ਹਲੇ ਐਮ ਐਲ ਏ ਨੇ, ਪਾਰਟੀ ਤੋਂ ਕਿਵੇਂ ਕੈਂਸਲ ਕਿਵੇਂ ਹੋ ਗਿਆ?
ਉਹਦਾ ਭੁੱਲਰ ਸਾਹਿਬ ਇਹਨਾਂ ਨੇ ਇੱਕ ਨੋਟਿਸ ਭੇਜਤਾ ਸਾਨੂੰ ਵੀ ਤੁਸੀਂ ਪੋਲੀਟੀਕਲ ਐਕਟੀਵਿਟੀਜ਼ ਕਰਦੇ ਹੋ ਇਸ ਕੋਠੀ ਵਿੱਚ, ਇਸ ਕਰਕੇ ਤੁਹਾਡੀ ਕੋਠੀ ਕੈਂਸਲ ਕੀਤੀ ਜਾਂਦੀ ਹੈ
ਹੂੰ ਜੀ ਜੀ। ਅੱਛਾ, ਜਿਹੜਾ ਇੱਕ ਤੁਸੀਂ ਬੜਾ ਸੀਰੀਅਸ ਪਟੀਸ਼ਨ ਦੇ ਵਿੱਚ ਲਾਏ ਨੇ ਕਿ ਉਹਨਾਂ ਨੂੰ ਖਦਸ਼ਾ ਕਿ ਜਿਹੜੇ ਐਂਟੀ ਗੈਂਗਸਟਰ ਟਾਸਕ ਫੋਰਸ ਲਾਈ ਗਈ ਹੈ ਨਾ, ਉਹਦੇ ਚ ਕੀ ਹੋਰ ਕੁਝ ਕਿਹਾ ਹੈਗਾ ਜੀ ਤੁਸੀਂ ਹਾਈ ਕੋਰਟ ਨੂੰ ਕੀ ਦੱਸਿਆ ਜੀ?
ਜੀ। ਉਹਦੇ 'ਚ ਭਾਜੀ ਵੀ ਇਸ ਲੈਵਲ ਦਾ ਉਹ ਕ੍ਰਿਮੀਨਲ ਨਹੀਂ ਹੈਗਾ ਜਿਸ ਲੈਵਲ ਤੇ ਇਹਨਾਂ ਨੇ ਫੋਰਸਸ ਲਾਈਆਂ ਨੇ, ਕਿਉਂਕਿ ਅਸੀਂ ਇਹ ਵੀ ਹਾਈ ਕੋਰਟ ਵਿੱਚ ਕਿਹਾ ਸੀ ਵੀ ਅਸੀਂ ਆਪਣੀ ਲੀਗਲ ਰੈਮੇਡੀ ਅਵੇਲ ਕਰ ਰਹੇ ਹਾਂ, ਸਾਡੀ ਬੇਲ ਪੈਂਡਿੰਗ ਆ, ਜਿਹੜਾ ਕਿ ਇੱਕ ਬੰਦੇ ਨੂੰ ਰਾਈਟ ਆ, ਉਹਦੇ ਕਰਕੇ ਵੀ ਇੰਨੀ ਉਹਨੂੰ ਇੰਨੀਆਂ ਸਪੈਸ਼ਲ ਫੋਰਸਸ ਲਾਉਣ ਦੀ ਲੋੜ ਨਹੀਂ, ਕਿਉਂਕਿ ਉਹ ਆਪਦੀ ਰੈਮੇਡੀ ਅਵੇਲ ਕਰ ਰਿਹਾ।
ਜੀ ਜੀ।
ਐਂਟੀਸਪੇਟਰੀ ਬੇਲ ਵਿੱਚ ਉਹ ਹਾਈ ਕੋਰਟ 'ਚ ਆ, ਰਿਟ ਮੈਟਰ 'ਚ ਉਹਦੀ ਫੈਮਿਲੀ ਹਾਈ ਕੋਰਟ 'ਚ ਨੇ।
ਜੀ।
ਉਹਦੇ ਕਰਕੇ ਅਸੀਂ ਇਹ ਗੱਲ ਮੰਗੀ ਗਈ ਸੀ ਵੀ ਸਾਨੂੰ ਦੱਸਿਆ ਜਾਵੇ ਵੀ ਸਾਨੂੰ ਹੋਰ ਕਿਹੜੇ ਕੇਸਿਸ 'ਚ ਕਿਹੜਾ ਕਿਹੜਾ ਫੈਮਿਲੀ ਮੈਂਬਰ ਹੋਰ ਇਨਵੋਲਵ ਕੀਤਾ।
ਇਹਦੇ ਤੁਸੀਂ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਵੀ ਪਾਰਟੀ ਕਿ ਪਟਿਆਲੇ ਪੁਲਿਸ ਨੂੰ ਬਣਾਇਆ, ਕਿਹਨੂੰ ਕਿਹਨੂੰ ਪਾਰਟੀ ਬਣਾਇਆ ਜੀ?
ਇਹਦੇ 'ਚ State of Punjab through Chief Secretary ਹੁੰਦਾ ਜੀ, ਡੀਜੀਪੀ ਪੰਜਾਬ ਤੇ ਐਸਐਸਪੀ ਪਟਿਆਲਾ
ਜੀ ਜੀ।
ਜੀ।
ਕਿਸੇ ਨੂੰ ਬਾਈ ਨੇਮ ਤੇ ਨਹੀਂ ਬਣਾਇਆ ਹੈਗਾ ਨਾ ਜੀ?
ਨਹੀਂ ਨਹੀਂ ਜੀ, ਬਾਈ ਨੇਮ ਨਹੀਂ ਜੀ।
ਜੀ ਜੀ ਜੀ। ਤੇ ਹੁਣ ਸਰਕਾਰ ਨੂੰ ਕਦੋਂ ਤੱਕ ਜਵਾਬ ਦੇਣਾ ਪਏਗਾ ਜੀ?
ਤੇਈ ਨੌ ਰੱਖੀ ਹੈ ਜੀ reply of the state government, ਉਹਨਾਂ ਨੂੰ ਕਾਪੀ ਦੇ
ਜੀ ਜੀ ਜੀ। ਮਤਲਬ ਉਸ ਤੋਂ ਪਹਿਲਾਂ ਵੀ ਦਿੱਤੇ, ਸਰਕਾਰ ਅੱਗੇ ਚਾਹੇ ਤੇ ਦੇ ਸਕਦੀ ਹੈ।
ਦੇ ਸਕਦੀ sir, through the shape of affidavit ਦੇ ਸਕਦੇ
ਜੀ ਜੀ। ਅੱਛਾ, ਜਿਹੜੇ ਇਸ ਕੇਸ ਵਿੱਚ ਜਿਹੜੇ ਤੁਸੀਂ ਕਹਿ ਰਹੇ ਕਿ ਐਫ ਆਈ ਆਰ ਨੰਬਰ ਇੱਕ ਸੌ ਚੁਹੱਤਰ ਜਿਹਦੇ ਵਿੱਚ ਪੰਦਰਾਂ ਜਾਣਿਆਂ ਤੇ ਮੁਕੱਦਮਾ ਦਰਜ ਹੋਇਆ ਸੀ, ਗਿਆਰਾਂ ਜਾਣੇ ਪੁਲਿਸ ਨੇ ਅਰੈਸਟ ਹੋਏ, ਉਹਨਾਂ ਨੂੰ ਵੀ ਦੁਬਾਰਾ ਕੋਰਟ 'ਚ ਪੇਸ਼ ਕੀਤਾ ਗਿਆ ਸੀ ਬੀਤੇ ਦਿਨ ਜੀ?
ਜੀ। ਉਹਨਾਂ ਨੂੰ ਕੱਲ ਪੀ ਕੇ ਪੇਸ਼ ਕੀਤਾ ਗਿਆ ਜੀ ਤੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਵਿੱਚ ਭੇਜਤਾ ਤੇ ਉਹਨਾਂ ਦੀ ਬੇਲ ਐਪਲੀਕੇਸ਼ਨ ਸਵੇਰ ਤੇ ਪੈਂਡਿੰਗ ਹੈ ਜੀ।
ਮਤਲਬ ਕੱਲ ਦੋ ਕੇਸ ਦੀ ਸੁਣਵਾਈ ਹੋ ਗਈ ਪਟਿਆਲਾ ਦੇ, ਇੱਕ ਤੇ ਜਿਹੜਾ ਤਿੰਨ ਸੌ ਛਿਹੱਤਰ ਦੇ ਤਹਿਤ ਕੇਸ ਰਜਿਸਟਰ ਹੋਇਆ, ਦੂਜਾ ਜਿਹੜੇ ਗਿਆਰਾਂ ਬੰਦੇ ਜਿਹੜੇ ਅਰੈਸਟ ਉਹਨਾਂ ਦੀ ਜ਼ਮਾਨਤ ਨੇ।
ਜੀ ਜੀ, ਇੱਕ ਸੌ ਤਿਹੱਤਰ ਨੰਬਰ ਤੇ ਇੱਕ ਸੌ ਚੁਹੱਤਰ ਨੰਬਰ ਦੋਵਾਂ ਦੀ ਕੱਲ ਸੁਣਵਾਈ ਹੋਈ ਸੀ ਤੇ ਦੋਵੇਂ ਹੀ ਹੁਣ ਕੱਲ ਵਾਸਤੇ ਰੱਖੇ ਗਏ ਆ, ਕੱਲ ਵਾਸਤੇ।
ਜੀ ਜੀ ਤਾਂ ਲੱਗਦਾ ਕਿ ਇਸ ਤੋਂ ਇਲਾਵਾ ਹੋਰ ਜਿਹੜਾ ਤੁਸੀਂ ਦੱਸਿਆ ਕਿ ਸਾਨੂੰ ਇਹ ਹੁਣ ਦੱਸਿਆ ਜਾਵੇ ਕਿ ਟਿਲ ਡੇਟ ਪਠਾਨ ਮਾਜਰਾ ਹੋਣਾ ਦੇ ਖਿਲਾਫ ਕਿੰਨੇ ਕੇਸ ਰਜਿਸਟਰਡ ਹੋਏ ਨੇ? ਤੁਹਾਨੂੰ ਖਦਸ਼ਾ ਵਾ ਕਿ ਇੱਕ ਤੋਂ ਜ਼ਿਆਦਾ ਕੇਸ ਰਜਿਸਟਰਡ ਹੋਏ ਨੇ ਜਾਂ ਤਿੰਨ ਤੇ ਆਲਰੇਡੀ ਹੋ ਹੀ ਗਏ ਨੇ?
ਸਾਨੂੰ ਲੱਗ ਰਿਹਾ ਜੀ ਇੱਕ ਆਲਰੇਡੀ ਹੁਣ ਸਾਨੂੰ ਪਤਾ ਲੱਗ ਰਿਹਾ ਜੇ ਸਾਨੂੰ ਐਫ ਆਈ ਆਰ ਆਈ ਨਹੀਂ, ਇੱਕ ਐਫ ਆਈ ਆਰ ਮਾਈਨਿੰਗ ਦੀ ਥਾਣੇ ਜੁਲਕਾਂ ਵਿਖੇ ਦਰਜ ਹੋਰ ਕਰ ਦਿੱਤੀ ਗਈ ਹੈ।
ਜੀ
ਐਫ ਆਈ ਆਰ ਨੰਬਰ ਸਤਾਸੀ ਆ, ਪੁਲਿਸ ਸਟੇਸ਼ਨ ਜੁਲਕਾਂ, ਉਹ ਹੋਰ ਦਰਜ ਕਰ ਦਿੱਤੀ ਗਈ।
ਜੀ ਤੇ ਤੁਹਾਨੂੰ ਹੈ ਕਿ ਇਸ ਮਸਲੇ ਦੇ ਵਿੱਚ ਕਾਫੀ ਜਿਹੜਾ ਵਾ ਐਫ ਆਈ ਆਰ ਹੋਰ ਵੀ ਦਰਜ ਹੋ ਸਕਦੀ ਹੈ?
ਜੀ ਜੀ ਸਾਨੂੰ ਪੂਰਾ ਇਹ ਹੈ ਜੀ, ਸਾਨੂੰ ਇਹ ਸੀ ਵੀ ਔਨ ਰਿਕਾਰਡ ਮਿਲ ਜੇ ਜੀ, ਫਿਰ ਅਸੀਂ ਉਹਨਾਂ ਉਹਨਾਂ ਵਿੱਚ ਬੇਲ 'ਚ ਜਾ ਕੇ ਕੋਈ ਨਾ ਕੋਈ ਇਨਵੈਸਟੀਗੇਸ਼ਨ ਜੁਆਇਨ ਦਾ ਆਰਡਰ ਮਿਲ ਜੇ ਸਾਨੂੰ, ਇਹੋ ਜੀ ਸਾਨੂੰ ਕੋਈ ਸਿਕਿਉਰਿਟੀ ਮਿਲ ਜੇ ਵੀ ਉਹਨਾਂ ਨੂੰ ਨਜਾਇਜ਼ ਨਾ ਤੰਗ ਕੀਤਾ ਜਾਵੇ, ਫਿਰ ਅਸੀਂ ਇਹੋ ਜਿਹੀ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ ਅਗਲੇ ਦਿਨਾਂ ਵਿੱਚ ਹੋ ਸਕਦਾ ਅਸੀਂ ਜਦੋਂ ਸਾਨੂੰ ਕੋਰਟ ਵੱਲੋਂ ਕੋਈ ਆਰਡਰ ਹੁੰਦਾ ਤੇ ਐਮਐਲਏ ਸਾਹਿਬ ਸ਼ਾਮਲ ਹੋਣਗੇ।
ਜੀ
ਜੀ
ਜੀ ਪਰ ਇਹ ਕਿ ਕਹਿੰਦੇ ਕਿ ਪੁਲਿਸ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਪੰਜ ਛੇ ਸਟੇਟਾਂ ਜਾ ਰਹੀ ਹੈ, ਗਵਾਲੀਅਰ ਡੇਰੇ ਲੱਗੇ ਹੋਏ ਨੇ ਜੀ।
ਜੀ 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 ਸਾਨੂੰ ਵੀ ਪਤਾ, ਕੱਲ ਵਾਰੰਟ ਲੈ ਕੇ ਗਏ ਮੱਧ ਪ੍ਰਦੇਸ਼ ਦੇ ਵੀ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਜੀ, thank you ਜੀ।
ਹਾਂਜੀ ਜੀ, Okay, thank you.